ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜਾ ਵੀ ਨਿੱਕੇ ਬੱਚਿਆਂ ਦੇ ਲਈ ਰਾਸ਼ਨ ਆਉਂਦਾ ਹੈ, ਪੰਜੀਰੀ ਆਉਂਦੀ ਹੈ, ਉਹਦੇ ਵਿੱਚ ਤਾਂ ਅਸੀਂ ਮਿਲਾਵਟ ਬਹੁਤ ਵਾਰ ਦੇਖੀ ਹੈ। ਕਈ ਵਾਰ ਆਂਗਣਵਾੜੀ ਸੈਂਟਰ 'ਚ ਜਿਹੜਾ ਸਟਾਫ ਕੰਮ ਕਰਦਾ ਹੈ, ਵਰਕਰ ਜਿਹੜੇ ਕੰਮ ਕਰਦੇ ਨੇ, ਆਪਣੇ ਘਰਾਂ ਨੂੰ ਵੀ ਲੈ ਜਾਂਦੇ ਨੇ, ਬੱਚਿਆਂ ਨੂੰ ਘਟੀਆ ਚੀਜ਼ਾਂ ਵੀ ਦੇ ਦਿੰਦੇ ਨੇ। ਪਰ ਇੱਕ ਫਰਮਾਨ ਜਾਰੀ ਹੋਇਆ ਸੀ ਕਿ ਆਂਗਣਵਾੜੀ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਆਂਡੇ ਜਿਹੜੇ ਨੇ ਉਹ ਪਰੋਸੇ ਜਾਣਗੇ। ਤਾਂ ਉਸ ਦੇ ਨਾਲ ਹੀ ਹੁਣ ਜੁੜਿਆ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਫੋਟੋ ਸ਼ੂਟ ਕਰਵਾਉਣ ਦੇ ਲਈ ਇਹ ਆਂਡੇ ਜਿਹੜੇ ਨੇ ਬੱਚਿਆਂ ਦੀਆਂ ਪਲੇਟਾਂ ਦੇ ਵਿੱਚ ਰੱਖੇ ਜਾਂਦੇ ਨੇ। ਜਦੋਂ ਉਹ ਫੋਟੋ ਸ਼ੂਟ ਖਤਮ ਹੋ ਜਾਂਦਾ ਹੈ, ਉਹ ਆਂਡੇ ਜਿਹੜੇ ਨੇ ਇਹਨਾਂ ਵਰਕਰਾਂ ਦੇ ਦੁਆਰਾ ਚੁੱਕ ਲਏ ਜਾਂਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਿਲਕੁਲ ਹੀ ਬੱਚਿਆਂ ਦੀ ਮਾਨਸਿਕਤਾ ਦੇ ਨਾਲ ਖੇਲਿਆ ਜਾ ਰਿਹਾ ਹੈ, ਜਿੱਥੇ ਬੱਚਿਆਂ ਨੂੰ ਪੌਸ਼ਟਿਕ ਆਹਾਰ ਜਿਹੜਾ ਮਿਲਣਾ ਚਾਹੀਦਾ ਹੈ। ਸਰਕਾਰ ਜਿਹੜੀ ਆਪਣੇ ਵੱਲੋਂ ਪੂਰੇ ਯਤਨ ਕਰਦੀ ਹੈ, ਸਕੀਮਾਂ ਵੀ ਚਲਾਉਂਦੀ ਹੈ, ਪਰ ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਲਾਲਚ ਬਸ ਆ ਜਾਂਦੇ ਨੇ, ਕਿਸ ਤਰੀਕੇ ਦੇ ਨਾਲ ਘਟੀਆ ਹਰਕਤਾਂ ਕਰਦੇ ਨੇ। ਆਂਗਣਵਾੜੀ ਵਰਕਰਾਂ ਦੀ ਵੀਡੀਓ ਕਰਨਾਟਕਾ ਦੇ ਕੋਪਲ ਜਿਹੜੀ ਪਿੰਡ ਦੀ ਸਾਹਮਣੇ ਆਈ ਹੈ, ਜਿੱਥੇ ਹੁਣ ਕਾਰਵਾਈ ਵੀ ਕਰ ਦਿੱਤੀ ਹੈ। ਇਹਨਾਂ ਆਂਗਣਵਾੜੀ ਮੁਲਾਜ਼ਮਾਂ ਨੂੰ ਜਿਹੜਾ ਹੈ ਸਸਪੈਂਡ ਕਰ ਦਿੱਤਾ ਗਿਆ। ਇਹ ਦੋ ਆਂਗਣਵਾੜੀ ਮੁਲਾਜ਼ਮ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਨੇ ਲਾਈਨ ਦੇ ਵਿੱਚ ਇਕਸਾਰ ਬੈਠੇ ਹੋਏ ਨੇ, ਉਹਨਾਂ ਦੀਆਂ ਪਲੇਟਾਂ ਦੇ ਵਿੱਚ ਅੰਡੇ ਰੱਖੇ ਜਾਂਦੇ ਨੇ, ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਜਿੰਨੀਆਂ ਕੈਲਰੀਜ਼ ਇੱਕ ਬੱਚੇ ਨੂੰ ਚਾਹੀਦੀਆਂ ਨੇ ਉਸਦੇ ਸਰੀਰ ਦੇ ਵਧਣ ਫੁੱਲਣ ਦੇ ਲਈ, ਉਹ ਕੈਲਰੀਜ਼ ਜਿਹੜੀਆਂ ਨੇ ਉਪਲਬਧ ਕਰਵਾਉਣੀਆਂ ਚਾਹੀਦੀਆਂ ਨੇ। ਭਾਵੇਂ ਉਹਨਾਂ ਨੂੰ ਪੰਜੀਰੀ ਦਿੱਤੀ ਜਾਵੇ, ਭਾਵੇਂ ਕੋਈ ਫਲ ਫਰੂਟ ਦਿੱਤਾ ਜਾਵੇ, ਭਾਵੇਂ ਉਹਨਾਂ ਨੂੰ ਆਂਡੇ ਜਿਹੜੇ ਨੇ ਦਿੱਤੇ ਜਾਣ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜਾ ਇੱਕ ਸੰਤੁਲਿਤ ਆਹਾਰ ਜਾਂ ਪੌਸ਼ਟਿਕ ਆਹਾਰ ਮਿਲਣਾ ਚਾਹੀਦਾ ਹੈ, ਜਿਸ ਦੇ ਕਰਕੇ ਅਨੇਕਾਂ ਸਕੀਮਾਂ ਜਿਹੜੀਆਂ ਚਲਾਈਆਂ ਜਾਂਦੀਆਂ ਨੇ। ਪਰ ਇਹ ਮੁਲਾਜ਼ਮਾਂ ਕਿਹੋ ਜਿਹੀ ਹਰਕਤ ਕਰ ਰਹੀਆਂ ਨੇ, ਤੁਸੀਂ ਇਸ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਕਿਤੇ ਨਾ ਕਿਤੇ ਦੇਖਣ ਵਾਲੇ ਦਰਸ਼ਕ ਜਿਹੜੇ ਨੇ ਉਹਨਾਂ ਦੇ ਬੱਚੇ ਵੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਾਂਦੇ ਹੋਣਗੇ। ਸੋ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਕਿਹੋ ਜਿਹਾ ਜਿਹੜਾ ਖਾਣ ਦੇ ਲਈ ਉਹਨਾਂ ਨੂੰ ਪਰੋਸਿਆ ਜਾਂਦਾ ਹੈ ਖਾਣਾ। ਆਪਣੀ ਰਾਏ ਜਿਹੜੀ ਹੈ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ।